ਐਮਐਲਏ ਇਹ ਗੱਲ ਵੀ ਬੋਲ ਰਹੇ ਨੇ ਕਿ ਭਾਈ ਕ੍ਰਿਸ਼ਨ ਕੁਮਾਰ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ, ਜਿਹੜੇ ਇਸ ਮੌਜੂਦਾ ਹਲਕੇ ਦੇ ਨੇ, ਉਹਨਾਂ ਨੂੰ ਤਾਂ ਇਹ ਚਾਹੀਦਾ ਯਾਰ ਵੀ ਘੱਟੋ ਘੱਟ ਤੁਸੀਂ ਆਪਣੇ ਇਲਾਕੇ, ਆਪਣੇ ਜਿਹੜਾ ਬੰਦਾ ਘਰ ਨੂੰ ਨਹੀਂ ਸਵਾਰ ਸਕਦਾ, ਮੈਨੂੰ ਲੱਗਦਾ ਉਹ ਕਿਤੇ ਪੰਜਾਬ ਨੂੰ ਤਾਂ ਕੀ ਸਵਾਰੂਗਾ। ਅੱਜ ਅਕਾਲੀ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਜਿੱਥੋਂ ਜਿਸ ਦਿਨ ਤੋਂ ਹੜ੍ਹ ਦੀ ਸਥਿਤੀ ਸ਼ੁਰੂ ਹੋਈ ਆ ਉੱਥੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਹਰ ਜਗ੍ਹਾ ਇੱਧਰ ਸਾਡੀ ਡਿਊਟੀ ਜਿੰਨੇ ਅਸੀਂ ਗੁਲਜ਼ਾਰੀ ਸਾਹਿਬ ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ ਸਾਹਿਬ ਗਗਨ ਖੰਡੇਵਾਲ ਜੀ, ਹਰਪਾਲ ਜੀ, ਸਾਰੇ ਅਸੀਂ ਆਏ ਹਾਂ ਤੇ ਇਹ ਵੀ ਗੱਲ ਕਹਿ ਕੇ ਚੱਲੇ ਹਾਂ ਕਿ ਜਿਹੜੀ ਚੀਜ਼ ਦੀ ਪਹਿਲਾਂ ਵੀ ਕਦੇ ਇਸ ਚੀਜ਼ ਤੋਂ ਨਹੀਂ ਭੱਜੇ, ਇਹ ਇੱਕ ਮੌਕਾ ਤੇ ਸਮਾਂ ਹੁੰਦਾ ਹੈ, ਪਤਾ ਲੱਗਦਾ ਕਿ ਕੌਣ ਖੜਦਾ ਹੈ ਤੇ ਕੌਣ ਭੱਜਦਾ ਹੈ। ਅਸੀਂ ਨਾ ਤਾਂ ਉਹ ਡਰਾਮੇ ਕਰ ਰਹੇ ਨੇ ਕਿ ਅੱਖਾਂ ਚੋਂ ਹੰਝੂ ਕੱਢ ਕੇ ਆਪਣੀ ਬੰਦਿਆਂ ਨੂੰ ਜੱਫੀਆਂ ਪਾ ਪਾ ਫੋਟੋਆਂ ਖਿਚਾਈ ਜਾਈਏ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਚਾਲੀ ਲੱਖ ਤੋਂ ਵੱਧ ਦਾ ਡੀਜ਼ਲ ਪੰਜਾਬ ਦੇ ਵਿੱਚ ਦਿੱਤਾ, ਚਾਲੀ ਲੱਖ ਤੋਂ ਉੱਪਰ, ਦੋ ਕਰੋੜ ਰੁਪਏ ਤੋਂ ਉੱਪਰ ਆਪਣੇ ਪੱਲਿਓਂ ਲਾਇਆ। ਬਾਕੀ ਜਿੰਨੇ ਹਲਕਾ ਇੰਚਾਰਜ ਨੇ, ਹੁਣ ਅਸੀਂ ਪਿੱਛੇ ਜਾ ਕੇ ਆਏ ਹਾਂ, ਨਿਰਮਲ ਹਰਿਆਊ ਜੀ ਹੋਰਾਂ ਨੇ ਪੰਜ ਪੰਜ ਸੌ ਲੀਟਰ ਜਿਹੜਾ ਹਜ਼ਾਰ ਲੀਟਰ ਤੇਲ ਉਹਨਾਂ ਪਿੰਡਾਂ ਵਾਸਤੇ ਦਿੱਤਾ, ਬੰਨਾਂ ਤੇ ਜਾ ਕੇ ਆਏ ਹਾਂ ਉੱਥੇ ਅਸੀਂ ਜ- ਜਗਮੀਤ ਨੇ। ਤੇ ਦੂਜੇ ਪਾਸੇ ਅਸੀਂ ਆਪਣੇ ਵੱਲੋਂ ਵੀ ਇਹ ਕਹਿੰਦੇ ਆ ਕਿ ਇਸ ਇਲਾਕੇ ਦੇ ਵਿੱਚ ਸਾਨੂੰ ਕੋਈ ਨਹੀਂ ਹਜ਼ਾਰ ਲੀਟਰ ਲੱਗੇ, ਦੋ ਹਜ਼ਾਰ ਲੀਟਰ ਲੱਗੇ, ਗੁਲਜ਼ਾਰੀ ਬਾਈ ਖੜਾ ਹੈ, ਅਸੀਂ ਖੜੇ ਆ। ਜਿੱਥੇ ਸਾਡੀ ਕੋਈ ਮੱਛਰਦਾਨੀ ਦੀ, ਦਵਾਈਆਂ ਦੀ ਕੋਈ ਹੋਰ ਲੋੜ ਪੈਂਦੀ ਹੈ, ਹਰੇ ਚਾਰੇ ਦੀ ਲੋੜ ਹੈ, ਉਹਦੇ ਵਾਸਤੇ ਅਸੀਂ ਹਰ ਵੇਲੇ ਤੁਹਾਡੇ ਲਈ ਉਪਲਬਧ ਹਾਂ। ਜਿੱਥੇ ਕਹੋਗੇ, ਜਿਹੋ ਜਿਹਾ ਕਹੋਗੇ, ਕੋਈ ਹਲੇ ਤਾਂ ਪਰਮਾਤਮਾ ਕਰੇ ਕਿ ਸਮਾਂ ਮਾੜਾ ਇਹੋ ਜਿਹਾ ਨਾ ਆਵੇ, ਪਰੰਤੂ ਜਿੱਥੇ ਜ਼ਰੂਰਤ ਪਊਗੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜਿਹੜੀ ਜ਼ਿਲ੍ਹੇ ਦੀ ਟੀਮ ਜਿਹੜੀ ਹੈ ਉਹ ਇਹ- ਇਸ ਟਾਈਮ ਮੂਹਰੀ ਭੂਮਿਕਾ ਨਿਭਾਊਗੀ। ਬਾਕੀ ਸੰਗਤ ਹੈ, ਪੰਜਾਬੀ ਨੇ, ਤੁਸੀਂ ਬਾਕੀ ਸੂਬਿਆਂ 'ਚ ਦੇਖੋ ਹਾਲਾਤ ਕੀ ਨੇ।